ਕਿਸਾਨ ਵੀਰੋ, ਕਿਸਾਨੀ ਕਿੱਤਾ ਡੇਅਰੀ ਫਾਰਮ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਦੋ ਵੈੜਾਂ ਦਾ ਜੋੜਾ ਲੈ ਕੇ ਆਏ ਹਾਂ ਤੋਕੜਾਂ ਦਾ। ਤੇ ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵੇ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਹਾਈਵੇ ਅੰਮ੍ਰਿਤਸਰ ਨੂੰ ਆਉਂਦਾ ਵਾ, ਉਹਦੇ ਤੋਂ ਤਿੰਨ ਕਿਲੋਮੀਟਰ ਪਿੰਡ ਆਪਣਾ ਸਾਈਡ ਤੇ ਰਹਿ ਜਾਂਦਾ। ਪਿੰਡ ਦੁਗਲ ਵਾਲਾ ਵਾ, ਤਹਿਸੀਲ ਜਿਹੜਾ ਤਰਨਤਾਰਨ, ਤੇ ਤਰਨਤਾਰਨ ਤੋਂ ਕੋਈ ਛੇ ਕਿਲੋਮੀਟਰ ਦੀ ਦੂਰੀ ਆ। ਮੋਬਾਈਲ ਨੰਬਰ ਅਠਾਨਵੇਂ ਇੱਕ ਪੰਜਾਹ ਬਿਆਸੀ ਚਾਰ ਪੰਦਰਾਂ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਵੈੜ, ਆਪਦੀ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰ ਸਕਦਾ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ ਤੇ ਆਪਣੀ ਵੀਰ ਕੋਈ ਵੀ ਜਿਹੜਾ ਕਰਕੇ ਸਾਈ ਬਿਆਨਾ ਦਾ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਤੇ ਵਾਰ-ਵਾਰ ਮੇਰੀ ਵੀਰਾਂ ਨੂੰ ਇਹੋ ਹੀ ਬੇਨਤੀ ਹੁੰਦੀ ਆ ਵੀ ਇੱਕ ਟਾਈਮ ਘੱਟ ਤੋਂ ਘੱਟ, ਨਹੀਂ ਤਾਂ ਦੋ ਟਾਈਮ, ਨਹੀਂ ਤੇ ਘੱਟ ਤੋਂ ਘੱਟ ਇੱਕ ਟਾਈਮ ਜ਼ਰੂਰ ਪਸ਼ੂ ਦੀ ਚਵਾਈ ਖੁਦ ਕਰਿਆ ਕਰੋ। ਬੇਸ਼ੱਕ ਇੱਕ ਟਾਈਮ ਆਪ ਆ ਕੇ ਚੋਲਿਆ ਕਰੋ, ਇੱਕ ਟਾਈਮ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਵੈੜ ਦੀ। ਦੋਸਤੋ, ਐਚ ਐਫ ਬਰੀਡ ਦੀ ਵੈੜ ਆ, ਪੂਰੇ ਵੱਡੇ ਪੱਲੇ ਦੀ, ਚੰਗੇ ਵੱਡੇ ਕੱਦ ਬੁੱਤ ਦੀ ਵੈੜ ਆ। ਤੇ ਦੋਸਤੋ, ਇਹ ਦੂਜਾ ਸੂਆ ਸੂਈ ਆ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ। ਬਾਕੀ ਆਪਾਂ ਨੂੰ ਨਹੀਂ ਪਤਾ ਵੀ ਕੋਈ ਤਿੰਨਾਂ ਮਹੀਨਿਆਂ ਦੀ ਸੂਈ ਜਾਂ ਚੌਹਾਂ ਦੀ ਸੂਈ ਜਾਂ ਛੇਆਂ ਦੀ ਸੂਈ ਆ। ਤੇ ਜਿਹੜਾ ਇਹਦੇ ਕੋਲ ਮੌਕੇ ਤੇ ਦੁੱਧ ਹਾਜ਼ਰ ਆ ਉਹ ਦੋਸਤੋ ਅੱਠ ਤੋਂ ਨੌ ਲੀਟਰ ਦੁੱਧ ਹਾਜ਼ਰ ਆ, ਨੌ ਹੋਊਗਾ ਨੌ ਹੀ, ਪਰ ਕੋਈ ਵੀ ਵੀਰ ਅੱਠ ਲੀਟਰ ਮੰਨ ਕੇ ਦੋ ਟਾਈਮ ਤਸੱਲੀ ਕਰਕੇ ਤੇ ਵੈੜ ਦੀ ਖਰੀਦਦਾਰੀ ਕਰ ਸਕਦਾ। ਆਹ ਦੇਖ ਸਕਦੇ ਦੋਸਤੋ, ਸੀਲ ਸਾਊ ਪੂਰੀ ਆ। ਬਾਕੀ ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਲੱਗਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ। ਇਹ ਨਹੀਂ ਵੀ ਕੋਈ ਵੀਰ ਸਾਈ ਬਿਆਨਾ ਕਰਕੇ ਦੂਰੋਂ ਨੇੜਿਓਂ ਆਊਗਾ ਤੇ ਉਹਦਾ ਨਜਾਇਜ਼ ਫੇਰਾ ਪਊਗਾ। ਖੋਲ ਕੇ ਵਿਖਾ ਦਿੰਦਾ ਆ ਦੇਖ ਸਕਦੇ ਹੋ। ਆ ਫੇਸ ਕਾਰਡ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਦੋਸਤੋ, ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਇਹਨੂੰ ਤਕਰੀਬਨ ਕੋਈ ਇੱਕ ਮਹੀਨਾ ਹੋਇਆ ਵਾ ਬਣੀ ਨੂੰ। ਬਾਕੀ ਆਪਣੀ ਗਰੰਟੀ ਕੋਈ ਨਹੀਂ, ਇਹ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਆਪਾਂ ਵੇਰਵਾ ਪਾਤਾ ਵਾ। ਜਿਹੜਾ ਮੌਕੇ ਤੇ ਹਾਜ਼ਰ ਆ ਉਹ ਆਪਾਂ ਦੁੱਧ ਦੱਸ ਸਕਦੇ ਹਾਂ, ਥਣ ਘੱਟ ਵੱਧ ਉਹ ਦੱਸ ਸਕਦੇ ਹਾਂ। ਨਾ ਕੋਈ ਥਣ ਘੱਟ ਵੱਧ ਆ, ਨਾ ਕੋਈ ਭੂਰ ਛੱਟਾ ਵਾ, ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ। ਦੁੱਧ ਜਿਹੜਾ ਮੌਕੇ ਤੇ ਹਾਜ਼ਰ ਹੋਊਗਾ ਨੌ, ਕੋਈ ਵੀ ਅੱਠ ਮੰਨ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਤੇ ਦੋਸਤੋ, ਗੱਲ ਕਰਦੇ ਨੇ ਮੁੱਲ ਦੀ।
ਮੁੱਲ ਕਰਨ ਨੂੰ ਭਾਵੇਂ ਇਹਦਾ ਤੀਹ ਕਰੀ ਜਾਈਏ, ਭਾਵੇਂ ਪੱਚੀ ਕਰੀ ਜਾਈਏ, ਦੋਸਤੋ ਬਾਈ ਹਜ਼ਾਰ ਰੁਪਏ ਦੀ ਆਪਾਂ ਵੈੜ ਦੇ ਦਾਂਗੇ। ਬਾਈ ਚੋਂ ਵੀ ਕੋਈ ਵੀਰ ਫੋਨ ਲਾਵੇ, ਥੋੜਾ ਬਹੁਤਾ ਮਾਣ ਤਾਣ ਜਿੰਨਾ ਵੀ ਹੋ ਸਕੇ ਆਪਾਂ ਕਰਾਂਗੇ ਜ਼ਰੂਰ। ਬਾਈ ਹਜ਼ਾਰ ਚੋਂ ਛੋਟ ਛੱਪਾ ਮਾਣ ਤਾਣ ਜ਼ਰੂਰ ਹੋਵੇਗਾ। ਸੋ ਦੋਸਤੋ, ਆ ਗੱਲ ਕਰਦੇ ਦੂਜੀ ਵੀ ਐਚ ਐਫ ਬਰੀਡ ਦੀ ਵੈੜ ਆ। ਇਹ ਕੋਈ ਵੀਰ ਦੂਜੇ ਸੂਏ ਮੰਨ ਲੇ ਤੇ ਤੀਜੇ ਸੂਏ ਮੰਨ ਲੇ। ਆਹ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਦੋਸਤੋ, ਸੀਲ ਸਾਊ ਇਹ ਵੀ ਪੂਰੀ ਆ। ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਬਾਕੀ ਦੱਸਣ ਦੇ ਮੁਤਾਬਕ, ਉਹਨਾਂ ਦੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੂੰ ਵੀ ਡੇਢ ਮਹੀਨਾ ਹੋਇਆ ਬਣੀ ਨੂੰ, ਪਰ ਆਪਾਂ ਕੋਈ ਚੈੱਕ ਪਾਸ ਦੀ ਗਰੰਟੀ ਨਹੀਂ, ਆਪਾਂ ਉਦਾਂ ਹੀ ਦੁੱਧ ਦੀ ਕਰਕੇ ਦੇਣੀ ਆ। ਇਹ ਚਾਹ ਪਾਣੀ ਵਾਸਤੇ ਆ ਵੀਰ ਦੇ, ਇਹਦੇ ਕੋਈ ਬਾਹਲਾ ਦੁੱਧ ਨਹੀਂ ਹੈਗਾ। ਇਹ ਦੋਵਾਂ ਟਾਈਮਾਂ ਦਾ ਤਿੰਨ ਲੀਟਰ ਹੀ ਦੁੱਧ ਆ ਜਿਹੜਾ ਮੌਕੇ ਤੇ ਹਾਜ਼ਰ ਆ। ਬਾਕੀ ਇਹ ਆ ਵੀ ਵਧੀਆ ਰੁੱਤ ਆਉਣ ਡਈ ਆ, ਜਿਸ ਤਰ੍ਹਾਂ ਜਾਤ ਨਸਲ ਵਾਲੀ ਆ ਵੀ ਸਿਆਲ ਦੇ ਵਿੱਚ ਦੁੱਧ ਸੱਤ ਅੱਠ ਕਿਲੋ ਵੀ ਕਰ ਸਕਦੀ ਆ। ਬਾਕੀ ਜਾਤ ਬਰੀਡ ਵਾਲੀ ਆ। ਤੇ ਬਾਕੀ ਇਹ ਵੇਰਵਾ ਪਾ ਦਿੰਦੇ, ਭੂਰ ਛੱਟਾ ਕੋਈ ਨਹੀਂ ਹੈਗਾ। ਤੇ ਇਹਦਾ ਜਿਹੜਾ ਵਾ ਬਹਿਣੀ ਵਾਲਾ ਥਣ ਆ ਮਗਰਲਾ, ਉਹਦੇ 'ਚ ਧਾਰਾਂ ਘੱਟ ਆ ਤੇ ਦੂਜੇ 'ਚ ਥੋੜੀਆਂ ਵੱਧ ਆ। ਇਹ ਥੋੜਾ ਜਿਹਾ ਫਰਕ ਹੈਗਾ ਵਾ ਧਾਰਾਂ ਦਾ, ਮਗਰਲੇ ਥਣ 'ਚ ਪੂਰਾ ਬਰਾਬਰ ਨਹੀਂ ਆ। ਧਾਰਾਂ ਐਵੇਂ ਪੰਜ ਸੱਤ ਦਸ ਘੱਟ ਆ। ਬਾਕੀ ਕੋਈ ਵੀ ਅੱਧਾ ਮੰਨ ਕੇ ਵੀ ਸੌਦਾ ਕਰ ਸਕਦਾ, ਭਾਵੇਂ ਤਿੱਲੜ ਮੰਨ ਕੇ ਸੌਦਾ ਕਰ ਸਕਦਾ। ਤੇ ਬਿਲਕੁਲ ਆਪਾਂ ਜਾਇਜ਼ ਹੀ ਇਹਦੇ ਰੇਟ ਰੱਖਿਆ ਵਾ। ਮੁੱਲ ਇਹਦਾ ਕੋਈ ਭਾਵੇਂ ਅੱਠ ਦਸ ਜੋ ਮਰਜ਼ੀ ਕਰ ਲਈਏ, ਜਿਹੜਾ ਲੈ ਦੇ ਆ। ਤੇ ਦੋਸਤੋ ਛੇ ਹਜ਼ਾਰ ਰੁਪਈਏ ਚੋਂ ਛੋਟ ਛੱਪਾ ਮਾਣ ਤਾਣ ਕਰ ਦਾਂਗੇ, ਛੇ ਹਜ਼ਾਰ ਦੀ ਆਪਾਂ ਵਹਿੜੇ ਦੇ ਦਾਂਗੇ। ਤੇ ਛੇ ਹਜ਼ਾਰ ਦੀ ਹੋ ਜੂਗੀ ਦੋਸਤੋ, ਬਾਈ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ। ਪੂਰੀ ਵੱਡੇ ਪੱਲੇ ਦੀ ਸਾਫ ਸੁਥਰੀ ਵਹਿੜ ਆ ਉਹ। ਤੇ ਇਹ ਵੀ ਬਸ ਇਹੋ ਹੀ ਆ ਵੀ ਬਾਕੀ ਚਲੋ ਗਾੜੀ ਕਿਸੇ ਦੀ ਕਿਸਮਤ ਆ। ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੂੰ ਵੀ ਡੇਢ ਮਹੀਨਾ ਹੋਇਆ ਵਾ। ਇਹ ਚਾਹ ਪਾਣੀ ਦਾ ਸਾਰ ਸਕਦੀ, ਬਾਕੀ ਰੁੱਤ ਵਧੀਆ ਆ ਜਾਣੀ ਆ। ਜ਼ਿਆਦਾ ਨਹੀਂ ਤੇ ਛੇ ਸੱਤ ਕਿਲੋ ਦੁੱਧ ਨੇ ਸਿਆਲ 'ਚ ਆਰਾਮ ਨਾਲ ਦੇਈ ਜਾਣਾ ਪੱਠਿਆਂ ਪੁੱਠਿਆਂ ਤੇ। ਤੇ ਦੋਸਤੋ ਨਾ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।